DIG ਭੁੱਲਰ ਨੂੰ ਲੈ ਕੇ ਇਹ ਵੱਡੀ ਅਪਡੇਟ ਇਸ ਵੇਲੇ ਸਾਹਮਣੇ ਆ ਰਹੀ ਹੈ। ਜੀ ਹਾਂ, ਛਾਪੇਮਾਰੀ ਦੇ ਦੌਰਾਨ ਸੀਬੀਆਈ ਨੂੰ ਪੰਜ ਕਰੋੜ ਜਿਹੜਾ ਕਿ ਕੈਸ਼ ਮਿਲਿਆ ਤੇ ਉਸ ਦੇ ਨਾਲ ਹੀ ਡੇਢ ਕਿਲੋ ਸੋਨੇ ਦੇ ਗਹਿਣੇ ਵੀ ਜਿਹੜੇ ਬਰਾਮਦ ਕੀਤੇ ਗਏ ਨੇ। ਤਾਂ ਵਧੇਰੀ ਜਾਣਕਾਰੀ ਦੇ ਲਈ ਦੱਸ ਦਿੰਦੇ ਹਾਂ ਕਿ DIG ਹਰਚਰਨ ਸਿੰਘ ਭੁੱਲਰ ਨੂੰ ਰਿਸ਼ਵਤਖੋਰੀ ਦੇ ਇੱਕ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਹੈ ਤੇ DIG ਨੇ ਇੱਕ ਕਿਲ ਇੱਕ ਵਿਚੋਲੇ ਰਾਹੀਂ ਫਤਿਹਗੜ੍ਹ ਸਾਹਿਬ ਦੇ ਮੰਡੀ ਗੋਬਿੰਦਗੜ੍ਹ ਦੇ ਇੱਕ ਸਕ੍ਰੈਪ ਡੀਲਰ ਤੋਂ ਅੱਠ ਲੱਖ ਰੁਪਏ ਦੀ ਰਿਸ਼ਵਤ ਮੰਗੀ ਸੀ। ਜੀ ਹਾਂ, ਕੇਂਦਰੀ ਜਾਂਚ ਬਿਊਰੋ ਯਾਨੀ ਸੀਬੀਆਈ ਨੇ Punjab ਪੁਲਿਸ ਦੇ ਰੋਪੜ ਰੇਂਜ ਤੇ DIG ਹਰਚਰਨ ਸਿੰਘ ਭੁੱਲਰ ਨੂੰ ਜਿਹੜੇ ਕਿ ਰਿਸ਼ਵਤਖੋਰੀ ਮਾਮਲੇ 'ਚ ਗ੍ਰਿਫਤਾਰ ਕੀਤਾ ਹੈ। ਤੇ ਇਸ ਦੇ ਨਾਲ ਹੀ ਦੱਸ ਦਿੰਦੇ ਹਾਂ ਕਿ ਡੀਲਰ ਨੇ ਪੈਸੇ ਨਹੀਂ ਦਿੱਤੇ ਤਾਂ ਉਸ ਨੂੰ ਦੋ ਸਾਲ ਪਹਿਲਾਂ ਸਰਹੰਦ ਵਿੱਚ ਦਰਜ ਇੱਕ ਪੁਰਾਣੇ ਮਾਮਲੇ ਵਿੱਚ ਚਾਰਜ ਸ਼ੀਟ ਅਤੇ ਇੱਕ ਨਵਾਂ ਝੂਠਾ ਕੇਸ ਦਰਜ ਕਰਨ ਦੀ ਧਮਕੀ ਦਿੱਤੀ ਗਈ ਸੀ। ਤਾਂ ਕਾਰੋਬਾਰੀ ਨੇ ਇਸ ਬਾਰੇ ਸੀਬੀਆਈ ਨੂੰ ਸ਼ਿਕਾਇਤ ਕੀਤੀ। ਜਾਂਚ ਤੋਂ ਬਾਅਦ ਸੀਬੀਆਈ ਨੇ ਇੱਕ ਜਾਲ ਵਿਛਾ ਕੇ ਵੀਰਵਾਰ ਯਾਨੀ ਸੋਲਾਂ ਅਕਤੂਬਰ ਨੂੰ DIG ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। ਉਸ ਤੋਂ ਬਾਅਦ ਦਿੱਲੀ ਅਤੇ ਚੰਡੀਗੜ੍ਹ ਤੋਂ ਲਗਭਗ ਬਵੰਜਾ ਲੋਕਾਂ ਦੀ ਸੀਬੀਆਈ ਟੀਮ ਨੇ ਉਸ ਦੇ ਮੋਹਾਲੀ ਦਫ਼ਤਰ ਅਤੇ ਚੰਡੀਗੜ੍ਹ ਦੇ ਵਿੱਚ ਉਸ ਦੇ ਸੈਕਟਰ ਚਾਲੀ ਵਾਲੇ ਬੰਗਲੇ ਦੀ ਤਲਾਸ਼ੀ ਲਈ। ਉਸ ਦੇ ਬੰਗਲੇ ਵਿੱਚੋਂ ਪੰਜ ਕਰੋੜ ਦੀ ਨਕਦੀ ਬਰਾਮਦ ਕੀਤੀ ਗਈ ਹੈ। ਜੀ ਹਾਂ, ਜੋ ਤਿੰਨ ਬੈਗਾਂ ਅਤੇ ਇੱਕ ਬਰੀਫਕੇਸ ਵਿੱਚ ਪੈਕ ਕੀਤੀ ਗਈ ਸੀ। ਪੈਸੇ ਗਿਣਨ ਦੇ ਲਈ ਸੀਬੀਆਈ ਨੂੰ ਇੱਕ ਨੋਟ ਗਿਣਤੀ ਮਸ਼ੀਨ ਜਿਹੜੀ ਮੰਗਵਾਉਣੀ ਪਈ। ਇਸ ਤੋਂ ਇਲਾਵਾ ਵੱਡੀ ਮਾਤਰਾ ਦੇ ਵਿੱਚ ਗਹਿਣੇ ਵੀ ਬਰਾਮਦ ਕੀਤੇ ਗਏ ਤੇ ਸੀਬੀਆਈ ਨੂੰ DIG ਦੀਆਂ ਪੰਦਰਾਂ ਜਾਇਦਾਦਾਂ ਅਤੇ ਲਗਜ਼ਰੀ ਗੱਡੀਆਂ ਨਾਲ ਸੰਬੰਧਿਤ ਦਸਤਾਵੇਜ਼ ਵੀ ਮਿਲੇ। ਸੀਬੀਆਈ ਟੀਮਾਂ ਅਜੇ ਵੀ DIG ਦੇ ਚੰਡੀਗੜ੍ਹ ਸਥਿਤ ਨਿਵਾਸ ਦੀ ਜਾਂਚ ਕਰ ਰਹੀਆਂ ਨੇ। ਭੁੱਲਰ ਨੂੰ ਮੋਹਾਲੀ ਸਥਿਤ DIG ਦਫ਼ਤਰ ਤੋਂ ਗ੍ਰਿਫਤਾਰ ਕੀਤਾ, ਪਰ ਜਾਂਚ ਏਜੰਸੀ ਨੇ ਅਜੇ ਤੱਕ ਇਸ ਦੀ ਰਸਮੀ ਪੁਸ਼ਟੀ ਨਹੀਂ ਕੀਤੀ ਤੇ DIG ਖਿਲਾਫ ਦਰਜ ਐਫ ਆਈ ਆਰ ਦੀ ਇੱਕ ਕਾਪੀ ਵੀ ਸਾਹਮਣੇ ਆਈ ਤੇ ਇਸ ਦੇ ਵਿੱਚ ਸਕ੍ਰੈਪ ਡੀਲਰ ਆਕਾਸ਼ ਬੱਟਾ ਨੇ ਇਲਜ਼ਾਮ ਲਗਾਇਆ ਕਿ DIG ਨੇ ਉਸ ਨੂੰ ਆਪਣੇ ਦਫ਼ਤਰ ਬੁਲਾਇਆ ਤੇ ਗੁੱਸੇ ਵਿੱਚ ਝਿੜਕਿਆ। DIG ਨੇ ਆਪਣੇ ਵਿਚੋਲੇ ਕ੍ਰਿਸ਼ਨਾ ਰਾਹੀਂ ਉਸ ਤੋਂ ਵਾਰ-ਵਾਰ ਜਿਹੜੀ ਕਿ ਰਿਸ਼ਵਤ ਮੰਗੀ ਸੀ। ਇੱਥੇ ਇਹ ਵੀ ਦੱਸ ਦਿੰਦੇ ਆ ਕਿ DIG ਹਰਚਰਨ ਭੁੱਲਰ ਦੋ ਹਜ਼ਾਰ ਸੱਤ ਬੈਚ ਦੇ ਆਈਪੀਐਸ ਅਧਿਕਾਰੀ ਹਨ ਤੇ ਭੁੱਲਰ ਦੇ ਪਿਤਾ ਮਹਿਲ ਸਿੰਘ ਭੁੱਲਰ Punjab ਦੇ ਡਾਇਰੈਕਟਰ ਜਨਰਲ ਆਫ ਪੁਲਿਸ ਵਜੋਂ ਸੇਵਾ ਨਿਭਾ ਚੁੱਕੇ ਹਨ।